ਹੈ। ਸੋ ਮਾਮਲਾ ਹੈ ਛੁੱਟੀ ਆਏ ਫੌਜੀ ਦੀ ਘਰਵਾਲੀ ਦੇ ਨਾਲ ਜੁੜਿਆ ਹੋਇਆ। ਸੋ ਪ੍ਰੈਸ ਕਾਨਫਰੰਸ ਦੌਰਾਨ ਪੀੜਤ ਪਰਿਵਾਰ ਨੇ ਪੁਲਿਸ ਤੇ ਵੱਡੇ ਆਰੋਪ ਲਗਾਉਂਦਿਆਂ ਦੱਸਿਆ ਕਿ ਉਹ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾਣ ਵਾਲੀ ਜਦ ਬੱਸ ਚੜ੍ਹਨ ਲੱਗੇ ਤਾਂ ਦੋ ਔਰਤਾਂ ਨੇ ਫੌਜੀ ਦੀ ਘਰਵਾਲੀ ਦੇ ਪਰਸ ਚੋਂ ਉਸ ਦਾ 6 ਤੋਲੇ ਸੋਨਾ ਚੋਰੀ ਕਰ ਲਿਆ। ਜਦ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਤੁਰੰਤ ਥਾਣਾ ਸਿਟੀ ਦੀ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਪੁਲਿਸ ਨੇ ਸੋਨਾ ਚੋਰੀ ਕਰਨ ਵਾਲੀ ਔਰਤ ਨੂੰ ਕਾਬੂ ਕਰ ਲਿਆ ਤੇ ਉਸ ਨੂੰ ਹਵਾਲਾਤ ਦੇ ਵਿੱਚ ਵੀ ਬੰਦ ਕਰ ਦਿੱਤਾ ਗਿਆ ਤੇ ਉਸ ਔਰਤ ਨੇ ਵੀ ਮੰਨਿਆ ਕਿ ਉਸਨੇ ਸੋਨਾ ਚੋਰੀ ਕੀਤਾ ਹੈ। ਪਰ ਇੱਕ ਮਹੀਨਾ ਬੀਤਣ ਤੇ ਵੀ ਪੁਲਿਸ ਨੇ ਹਾਲੇ ਤੱਕ ਨਾ ਤਾਂ ਉਹਨਾਂ ਔਰਤ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ ਤੇ ਨਾ ਹੀ ਉਹਨਾਂ ਦਾ ਸੋਨਾ ਵਾਪਸ ਕਰਵਾਇਆ ਹੈ।
ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਨਵਾਂ ਅਸਤਾ ਫਾਜ਼ਿਲਕਾ ਰਹਿਣ ਵਾਲਾ ਹਾਂ ਜੀ। ਮੈਂ ਫੌਜ 'ਚ BSF ਵਿੱਚ ਨੌਕਰੀ ਕਰਦਾ ਜੀ। ਮੈਂ ਛੁੱਟੀ ਆਇਆ ਸੀਗਾ, ਸਾਨੂੰ ਇੱਥੇ ਵਿਆਹ ਸੀਗਾ ਫਿਰੋਜ਼ਪੁਰ ਸਿਟੀ ਵਿੱਚ। ਅਸੀਂ ਵਿਆਹ ਤੋਂ 25 ਤਰੀਕ ਨੂੰ ਵਾਪਸ ਜਾ ਰਹੇ ਸੀਗੇ ਤੇ ਬੱਸ ਅੱਡੇ ਬੱਸ ਪਕੜਨੀ ਸੀਗੀ। ਬੱਸ ਪਕੜਨ ਲੱਗਿਆ ਜੀ, ਮੇਰੇ ਵਾਈਫ ਕੋਲ ਪਰਸ ਸੀਗਾ, ਹੈਂਡ ਬੈਗ, ਉਹਦੇ 'ਚ ਇੱਕ ਉਹ ਛੋਟਾ ਬੈਗ ਸੀਗਾ ਸੁਨਿਆਰੇ ਵਾਲਾ, ਉਹਦੇ 'ਚ ਪੂਰਾ ਗੋਲਡ ਸੀਗਾ 6 ਤੋਲੇ ਜੀ। ਤੇ ਦੋ ਜਨਾਨੀਆਂ ਨੇ ਜੀ ਉਹ ਸਾਰਾ ਉਹ ਸੋਨਾ ਕੱਢ ਲਿਆ, ਛੋਟਾ ਬੈਗ ਪਰਸ ਜਿਹੜਾ ਸੀਗਾ ਉਹਨਾਂ ਕੱਢ ਲਿਆ ਬਾਹਰ। ਤੇ ਸਾਨੂੰ ਉਸੇ ਟਾਈਮ ਪਤਾ ਲੱਗ ਗਿਆ ਸੀ 10 ਮਿੰਟਾਂ ਬਾਅਦ ਕਿ ਸਾਡਾ ਸਮਾਨ ਚੋਰੀ ਹੋ ਗਿਆ ਜੀ। ਅਸੀਂ ਉਸੇ ਟਾਈਮ ਉੱਥੋਂ ਬੱਸ 'ਚ ਉਤਰ ਕੇ ਬੱਸ ਅੱਡੇ ਚੈੱਕ ਕਰਾਇਆ, CCTV footage ਵੇਖੀ, ਉਹਦੇ ਪਤਾ ਲੱਗ ਰਿਹਾ ਹੈ ਕਿ ਸਾਡਾ ਸਮਾਨ ਦੋ ਜਨਾਨੀਆਂ ਨੇ ਜਿਨ੍ਹਾਂ ਕੋਲ ਦੋ ਬੱਚੇ ਸੀਗੇ। ਤੇ ਉੱਥੋਂ ਬੱਸ ਅੱਡੇ ਤੇ ਹੀ ਪਤਾ ਕੀਤਾ, ਅਸੀਂ ਸਾਰਿਆਂ ਨੂੰ ਵੀਡੀਓ ਵਿਖਾਈ ਸੀਗੀ। ਉਹ ਕਹਿੰਦੇ ਕੜਮੇ ਦੋ ਜਨਾਨੀਆਂ ਜੀ, ਪੰਮੀ ਤੇ ਵੀਨੀ, ਤੇ ਉਹਨਾਂ ਕੋਲ ਦੋ ਬੱਚੇ ਸੀਗੇ ਜੀ। ਉਹ ਸਾਰਿਆਂ ਨੇ ਸਾਨੂੰ ਇਹੀ ਦੱਸਿਆ ਸੀ ਕਿ ਵੀਨੀ ਹੈ ਤੇ ਪੰਮੀ ਹੈ ਜੀ। ਤੇ ਉਹ ਅਸੀਂ FIR ਕਰਾਉਣ ਵਾਸਤੇ ਸਿਟੀ ਥਾਣੇ ਗਏ ਜੀ। ਸਿਟੀ ਥਾਣੇ FIR ਕੀਤੀ ਉਹਨਾਂ, ਉਹ ਆ ਗਏ ਸੀ SHO ਸਾਹਿਬ ਉਸੇ ਟਾਈਮ ਹੀ ਆ ਗਏ ਸੀ ਜੀ, ਸਾਡੇ ਨਾਲ ਹੀ ਆ ਗਏ ਸੀ ਉੱਠ ਕੇ। ਤੇ ਉਹਨਾਂ ਮਤਲਬ 5:30 ਵਜੇ ਤੱਕ ਜਨਾਨੀ ਚੱਕ ਲੈ ਕੇ ਆ ਗਏ ਸੀ ਜਿਹਦਾ ਨਾਂ ਪੰਮੀ ਆ। ਤੇ ਉਹਦੇ ਨਾਲ ਉਹਨਾਂ ਕੋਲ ਪੁੱਛਿਆ ਗਿਆ ਤੇ ਉਹਨੇ ਸਾਰੀ ਗੱਲ ਦੱਸਤੀ ਸੀ ਕਿ ਅਸੀਂ ਚੋਰੀ ਕੀਤਾ ਹੈ ਸੋਨਾ। ਤੇ ਮੇਰੇ ਨਾਲ ਇੱਕ ਹੋਰ ਜਨਾਨੀ ਹੈ ਵਿੰਨੀ, ਉਹਨੇ ਅਸੀਂ ਉਹਦੇ ਕੋਲ ਸਾਰਾ ਸੋਨਾ ਉਹਦੇ ਕੋਲ, ਤੁਸੀਂ ਉਹਨੂੰ ਲੈ ਕੇ ਆਓ ਤੇ ਸਾਰਾ ਤੁਹਾਡਾ ਸਮਾਨ ਤੁਹਾਨੂੰ ਵਾਪਸ ਮਿਲ ਜਾਏਗਾ।
ਸਰਬਜੋਤ ਕੌਰ ਹੈ। ਅਸੀਂ ਫਾਜ਼ਿਲਕਾ ਦੇ ਨਾਲ ਪਿੰਡ ਨਵਾਂਸਤਾ ਦੇ ਰਹਿਣ ਵਾਲੇ ਹਾਂ। ਅਸੀਂ ਇੱਥੇ ਫਿਰੋਜ਼ਪੁਰ ਸ਼ਹਿਰ ਵਿੱਚ ਮੈਰਿਜ ਤੇ ਆਏ ਸੀਗੇ। ਮੈਰਿਜ ਤੋਂ ਵਾਪਸ ਜਾ ਰਹੇ ਸੀਗੇ, ਬੱਸ ਸਟੈਂਡ ਤੋਂ ਬੱਸ ਚੜਨ ਲੱਗਿਆ ਮੇਰਾ ਪਰਸ ਚੋਰੀ ਹੋ ਗਿਆ। ਜਦੋਂ ਬੱਸ ਚੜ੍ਹ ਨੀਚੇ ਖੜੇ ਸੀਗੇ, ਕਾਫੀ ਭੀੜ ਸੀਗੀ, ਤਾਂ ਦੋ ਲੇਡੀਜ਼ ਪਿੱਛੇ ਆਈਆਂ ਦੌੜ ਕੇ, ਜਿਹਦੀ ਕਿ ਸਾਡੇ ਕੋਲ ਫੋਟੋ ਵੀ ਹੈਗੀਆਂ ਨੇ, ਵੀਡੀਓਜ਼ ਹੈਗੀ ਹੈ ਕਿ ਉਹਨਾਂ ਨੇ ਕਿੱਦਾਂ ਚੋਰੀ ਕਰਿਆ। ਫਿਰ ਅਸੀਂ ਬੱਸ
ਇਹ ਜਿਹੜਾ ਹੈਗਾ ਮਸਲਾ, ਇਹਦੇ ਰਿਗਾਰਡਿੰਗ ਇੱਕ FIR number 419 28 ਨਵੰਬਰ 2024 ਨੂੰ ਦਰਜ ਕੀਤੀ ਗਈ ਸੀ। ਇਹਦੀ ਪੜਤਾਲ ਤੇ ਤਫਤੀਸ਼ ਵੀ ਚੱਲ ਰਹੀ ਸੀ। ਹੁਣ ਜਿਹੜੇ ਐਲੀਗੇਸ਼ਨ ਇਹ ਲੇਡੀ ਨੇ ਲਾਇਆ ਹੈਗੇ, ਉਹਨੂੰ ਵੈਰੀਫਾਈ ਕਰਨ ਵਾਸਤੇ ਇੱਕ ਸਪੈਸ਼ਲ ਇਨਕੁਆਇਰੀ ਟੀਮ ਜਿਹੜੀ ਹੈਗੀ DSP city Firozpur Shri Sukhwinder ਜੀ ਦੇ ਰਹਿਨੁਮਾਈ ਹੇਠ ਬਣਾਈ ਗਈ ਹੈ। DSP city ਸਾਹਿਬ ਇਹ ਪੂਰਾ ਮਸਲਾ ਤੇ ਆਰੋਪ ਤੇ ਪ੍ਰਤਿਆਰੋਪ ਨੂੰ ਵੈਰੀਫਾਈ ਕਰਨਗੇ ਤੇ ਜਿਹੜੀ ਵੀ ਸੱਚਾਈ ਹੋਗੀ ਉਹਦੇ ਮੁਤਾਬਿਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ। ਧੰਨਵਾਦ।
ਇਹ ਹੁਣ ਟਾਈਮ ਵੇਖ ਤਿੰਨ ਇੱਥੋਂ ਬਾਹਰ ਤੱਕ।